ਅੱਜ ਦੀ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਬਾਕੀ ਅੱਜ ਫੇਰ ਮੀਂਹ ਆਉਣ ਡਿਆ ਤੇ ਇੱਕ ਦੋ ਦਿਨ ਤੱਕ ਅਜੇ ਹੋਰ ਦੱਸਿਆ ਖਤਰੇ 'ਚ ਆ। ਉਹ ਆਪਣਾ ਖਤਰੇ 'ਚ ਨਹੀਂ ਵੀ ਮੀਂਹ ਦੱਸਿਆ ਵੀ ਇੱਕ ਦੋ ਦਿਨ ਤੱਕ ਹੋਰ ਆਊਗਾ ਭਾਰੀ ਮੀਂਹ, ਔਰੰਜ ਅਲਰਟ ਜਾਰੀ ਆ। ਤੇ ਬਾਕੀ ਘੱਗਰ ਦਰਿਆ ਵੀ ਖਤਰੇ ਦੀ ਨਿਸ਼ਾਨੀ ਤੋਂ ਪਾਰ ਹੋ ਗਿਆ ਤੇ ਉਹਦੇ ਕਰਕੇ ਪਟਿਆਲਾ, ਮਾਨਸਾ, ਮੋਹਾਲੀ ਤੇ ਵੀ ਜਾਰੀ ਕਰਤਾ ਅਲਰਟ ਕਿ ਆਪਣਾ ਸਮਾਨ ਸਮੂਨ ਚੜ੍ਹਾ ਲਓ ਤਾਂਹ ਤੇ ਜਾਂ ਕਿਸ ਤਰ੍ਹਾਂ ਵੀ ਆ, ਆਪਣੇ ਸੁਰੱਖਿਆ ਥਾਵਾਂ ਤੇ ਪਹੁੰਚੋ। ਤੇ ਪਤਾ ਨਹੀਂ ਇਹ ਕੰਮ ਕਦੋਂ ਰੁਕਣਾ, ਅਜੇ ਤੇ ਜਾਰੀ ਆ। ਕੱਲ੍ਹ ਆਪਾਂ ਹੋ ਕੇ ਆਏ ਸੀ ਡੇਰੇ ਬਾਬੇ ਨਾਨਕ ਤੋਂ, ਤੁਸੀਂ ਵੇਖਿਆ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਕਿੱਦਾਂ ਪਾਣੀ ਸੀ। ਤੇ ਬਾਕੀ ਰੱਬ ਹੀ ਰਾਖਾ ਪੰਜਾਬ ਦਾ, ਜਦੋਂ ਵੀ ਮਾਰ ਪੈਂਦੀ ਪੰਜਾਬ ਤੇ ਪੈਂਦੀ ਆ, ਕੋਈ ਵੀ ਹੋਵੇ, ਭਾਵੇਂ ਜੰਗ ਦੀ ਹੋਵੇ ਤੇ ਜਾਂ ਫਿਰ ਪਾਣੀ ਦੀ ਹੋਵੇ। ਚਲੋ ਅੱਗੇ ਖਾਨੇ ਰੋਟੀ ਪਾਣੀ ਫਿਰ। ਅੱਜ ਬਣ ਰਹੇ ਆਲੂ ਵਾਲੇ ਪਰੌਂਠੇ। ਬਾਕੀ ਹੁਣ ਗੁਰਜਪ ਉੱਠ ਗਈ ਆ, ਅਨਾਹਤ ਅਜੇ ਸੁੱਤੀ ਆ। ਜੀ ਗੁਰਜਪ ਕੌਰ ਜੀ, ਕੀ ਕਰੀ ਜਾਂਦੇ ਜੇ? ਲੈ, ਇਹ ਕੀ ਲਾਈ ਜਾਂਦਾ? ਇਹ ਕੀ ਲਾਤਾ ਈ? ਹੈਂ? ਕੀ? ਚੀਕਰ। ਮੇਰੇ ਲਾਵਾਂ। ਅੱਜ ਖਾਣੀ ਫਿਰ ਆਲੂ ਵਾਲੀ ਰੋਟੀ? ਆਲੂ ਖਾਂਦੀ ਰਿਹਾ ਕਰ, ਆਲੂ ਖਾਂਦੀ ਰਿਹਾ ਕਰ। ਅਨਾਹਤ ਨਹੀਂ ਉੱਠੀ? ਅਨਾਹਤ, ਅਨਾਹਤ ਨਹੀਂ ਉੱਠੀ ਅਜੇ। ਹਲ ਗਏ ਉਹਨੂੰ, ਹਲ ਗਏ ਅਨਾਹਤ ਨੂੰ। ਲਓ ਜੀ, ਰੋਟੀ ਆ ਗਈ। ਜਪ, ਖਾਂਦੀ ਨਹੀਂ ਤੂੰ? ਆ ਜਾ ਫਿਰ, ਲਾਗੇ ਆ ਜਾ, ਖਾ ਲਾ ਰੋਟੀ। ਹੁਣ ਦਾ ਸੀਨ ਇਹ ਆ ਕਿ ਨਾਸ਼ਤਾ ਪਾਣੀ ਕਰ ਲਿਆ ਤੇ ਮੀਂਹ ਵੀ ਹਟਿਆ ਵਾ ਫਿਲਹਾਲ ਤੇ। ਮੈਨੂੰ ਲੱਗਦਾ ਫੇਰ ਅੱਜ ਲੱਗਾ, ਥੋੜ੍ਹੀਆਂ ਥੋੜ੍ਹੀਆਂ ਛਿੱਟੀਆਂ ਜਿਹੀਆਂ ਲੱਗਣ ਡੀਆਂ, ਛਿੱਟਾਂ ਜਿਹੀਆਂ। ਉਹ ਤੁਸੀਂ ਵੇਖ ਸਕਦੇ। ਤੇ ਅੱਜ ਪ੍ਰੋਗਰਾਮ ਬਣਾਉਣ ਡੇ ਆ ਬਟਾਲੇ ਜਾਣ ਦਾ ਵੀ, ਬਾਬੇ ਨਾਨਕ ਦੇ ਵਿਆਹ ਦਾ, ਯਾਨੀ ਕਿ ਕੱਲ੍ਹ ਤੇ ਆਪਾਂ ਗਏ ਨਹੀਂ ਸੀ ਤੇ ਅੱਜ ਦੇਖ ਕੇ ਆਉਂਦੇ ਕੀ ਮਾਹੌਲ ਚਾਲ ਆ ਤੇ ਉਹ ਦੇਖਦੇ ਆ ਅਗਾਂਹ ਜਾ ਕੇ ਚੱਲਦੇ ਆ ਕਿ ਨਹੀਂ ਚੱਲਦੇ, ਅਗਾਂਹ ਪਤਾ ਲੱਗੂਗਾ। ਤੇ ਆ ਇੱਧਰ ਬਿੰਦੂ ਆਇਆ। ਬਿੰਦੂ, ਕਰਨ ਡਿਆ ਤੂੰ, ਕਰਨ ਡਿਆ ਵਾ? ਬਿੰਦੂ ਚਲਾਈ ਦਾ ਸਾਗ ਬਣਾਉਣ ਲੱਗਾ ਈ ਅੱਜ ਜਾ ਕੇ ਲੱਗਦਾ। ਬਿੰਦੂ, ਮੱਖਣ ਘਾਹ ਜਿਹਾ ਉਹ ਤੋੜਿਆ ਈ ਕਲਮੀ ਸਾਗ?
ਕੱਲ੍ਹ ਪੁੱਛਾਂਗੇ ਤੈਨੂੰ ਮਾੜਾ ਜਿਹਾ।
ਬਣਾਇਆ ਫਿਰ?
ਹਾਂ।
ਸਵਾਦ ਬਣਿਆ ਸੀ?
ਆਹੋ।
ਵਧੀਆ ਗੱਲ ਆ। ਤੇ ਮੈਂ ਹੁਣ ਥੋੜ੍ਹਾ ਜਿਹਾ ਲਿਆਈਏ ਸੌਦਾ ਜਿਹਾ, ਸ਼ੈਂਪੂ ਸ਼ੈਂਪੂ, ਤੇ ਫਿਰ ਬਣਾਉਂਦੇ ਪ੍ਰੋਗਰਾਮ। ਆਉਂਦਾ ਭੁੱਲਰ ਤੇ ਦੇਖਦੇ ਹਾਂ ਅੱਗੇ ਕੀ ਮਾਹੌਲ ਚਾਲ ਬਣਦਾ। ਫਿਲਹਾਲ ਤੇ ਮੀਂਹ ਜਿਹਾ ਅਜੇ ਲੱਗਾ, ਮੈਨੂੰ ਲੱਗਦਾ ਫੇਰ ਆਹ ਛੱਟਾਂ ਪੈਣ ਲੱਗ ਪਈਆਂ ਨਿੱਕੀਆਂ ਨਿੱਕੀਆਂ ਜਿਹੀਆਂ। ਆਹ ਵੇਖੋ। ਆਹ ਲਾਈ ਟਰਾਲੀ ਮਿੱਟੀ ਦੀ ਭਰ ਕੇ। ਆ ਤਾਇਓ, ਮੈਨੂੰ ਦਿਓ ਸਮਾਨ ਜਿਹਾ ਥੋੜ੍ਹਾ ਜਿਹਾ। ਆਹ ਰੱਖ ਲਏ ਮੈਂ, ਪੰਜ ਕੁ ਹੋਰ ਲਿਆ ਦਿਓ।
ਨੀਚੇ ਵੀ ਰੇਟ ਨਹੀਂ ਸਾਰੀ।
ਲੈ ਕੈਚ ਵੀ ਮੀਂਹ ਚਾਲੂ ਫੇਰ ਤੇ ਆਪਾਂ ਹੋ ਗਏ ਰੈਡੀ। ਤੇ ਭੁੱਲਰ ਵੀ ਕਰਦਾ ਕਮਾਲ, ਪਹਿਲਾਂ ਆਂਦਾ ਮੈਂ ਨਹੀਂ, ਕੈਂਸਲ ਹੋ ਗਿਆ ਕੰਮ, ਜਾਣਾ ਕਿਤੇ, ਤੇ ਹੁਣ ਫੇਰ ਆ ਗਿਆ। ਤੇ ਫਿਰ ਚੱਲਦੇ ਆਂ ਬਟਾਲੇ। ਤੇ ਪੂਰਾ ਕੰਮ ਮਗਿਆ ਮੀਂਹ ਦਾ। ਆ ਗਿਆ ਮੈਂ। ਉਹ ਖੋਲ ਦੇ। ਇੱਕ ਵਾਰੀ ਪੁੱਛ ਲੈਣਾ ਜਾਣਾ ਕਿੱਥੇ ਆ, ਜਾਣਾ ਕਿੱਥੇ, ਜਾਣਾ Babedaveha ਤੇ ਕੇ। ਕੀ ਹੋ ਗਿਆ ਵੀ ਜਾਣਾ ਨਹੀਂ, ਕੈਂਸਲ ਹੋ ਗਿਆ, ਫੇਰ ਆ ਗਿਆ ਹੈਂ?
ਵਲੌਗ ਬਣਾਉਣ ਡਿਆ?
ਨਹੀਂ, ਉਹਦਾ ਵੀਡੀਓ ਬਣਾਉਣ ਡਿਆ।
ਬੋਲ ਭਾਜੀ।
ਗੈਸ ਪਵਾ ਲਈਏ। ਇੱਧਰ ਲਾ ਦੇ ਪਲਾਜ਼ੇ ਤੇ ਨਹੀਂ ਹੈਗੀ ਜਗ੍ਹਾ। ਪਹੁੰਚ ਗਏ ਬਟਾਲੇ।
ਬਰਾਟਲੇ ਨਹੀਂ ਵਧੀਆ ਯਾਰ।
ਸੰਗਤ ਇੱਥੇ ਆਈ ਨਜ਼ਰ, ਪਿੱਛੇ ਨਹੀਂ, ਮੀਂਹ ਪੂਰੇ ਜ਼ੋਰਾਂ ਤੇ। ਆਵੇ ਵਾਧੂ ਜਗ੍ਹਾ, ਜਿੱਥੇ ਮਰਜ਼ੀ ਲਾ, ਉਹ ਅਗਲੇ ਬੰਨੇ ਲੈ ਜਾ। ਲਓ ਜੀ, ਪਹੁੰਚ ਗਏ ਆਪਾਂ ਕੰਧ ਸਾਹਿਬ ਗੁਰਦੁਆਰੇ ਤੇ ਟੇਕਦੇ ਹਾਂ ਮੱਥਾ। ਤੇ ਪਹਿਲਾਂ ਜੋੜੇ ਜਮ੍ਹਾਂ ਕਰਵਾਤੇ ਸੀ ਇੱਥੇ ਆਪਾਂ। ਤੇ ਸ੍ਰੀ GuruNanakdevji ਆਏ ਸੀ ਇੱਥੇ 1487 ਨੂੰ ਵਿਆਹੁਣ। ਤੇ GuruNanakdevji ਉਦੋਂ 18 ਸਾਲਾਂ ਦੇ ਸੀ ਜਦੋਂ ਵਿਆਹ ਹੋਇਆ ਸੀ। ਤੇ ਇਹ ਬਹੁਤ ਹੀ ਮਨਮੋਹਨ ਦਿੱਖ ਤੁਸੀਂ ਦੇਖ ਸਕਦੇ। ਮੱਥਾ ਟੇਕ ਲਿਆ ਆਪਾਂ।
Waheguru ਜੀ, ਉੱਤੇ ਕੁੱਖ ਨਹੀਂ ਜੇ, ਪ੍ਰਸ਼ਾਦਾ ਪਕਣ ਦਿਆ ਏ।
ਹੈ ਨਹੀਂ ਕੁਝ ਵੀ। ਕੀ ਆ ਉਹ ਜੋੜਾ ਘਰ?
ਹਾਂਜੀ।
ਉਹ ਕਹਿੰਦੀ ਨਿਕਲਦਾ ਵਾ। ਹਾਂ ਹੈ ਨੀ, ਹਾਂਜੀ ਨਿਕਲਦਾ ਹੀ। ਜਾਂ ਖਤਰਨਾਕ ਪੌੜੀਆਂ ਇਹ ਓਰੀਓ। ਮੱਥਾ ਟੇਕ ਲਿਆ ਤੇ ਅੰਦਰ ਸੰਗਤ ਬਹੁਤ ਸੀ, ਪਰ ਬਾਹਰ ਠੀਕ ਆ ਕੰਮ ਹੁਣ। ਤੇ ਬਾਕੀ ਫਿਰ ਚੱਲਦੇ ਆਂ। ਉਹ ਪਹੁੰਚ ਗਏ ਪਾਰਕਿੰਗ 'ਚ, ਇੱਧਰ ਗੱਡੀ, ਉੱਧਰ ਗੱਡੀ, ਇੱਧਰ ਗੱਡੀ। ਨਿਕਲੂਗੀ ਕਿਹਨੂੰ ਹੁਣ, ਤੈਨੂੰ ਕੱਢਣੀ ਆ। ਸਾਰੇ ਬੰਨੇ ਗੱਡੀਆਂ ਆਇਆਂ ਦੀ ਨਿਕਲੂਗੀ। ਇੱਧਰੋਂ ਨਿਕਲਣੀ ਹੁਣ, ਹੋਰ ਕਿਹਨੂੰ ਕੱਢਣੀ ਆ।
ਇਹਨੂੰ ਬੈਕ ਕਰ ਲਈ ਮਾੜੀ ਜੀ।
ਚੈਲੰਜ ਹੋ ਗਿਆ।
ਨਾ ਨਾ।
ਚੱਲ ਵਿੱਚ ਵੜ। ਗੱਡੀ ਸਾਡੀ ਵਿੱਚ ਆ ਗਈ ਆ, ਸਾਰੇ ਬੰਨੇ ਗੱਡੀਆਂ ਲੱਗੀਆਂ, ਇੱਧਰ ਵੀ ਲੱਗੀ, ਉੱਧਰ ਵੀ ਲੱਗੀ, ਇੱਧਰ ਮੋਟਰਸਾਈਕਲ। ਕਰ ਬੈਕ। ਕੈਮਰਾ ਵੀ ਗੰਦਾ ਹੋਇਆ, ਆਹ ਸਾਫ਼ ਕਰ ਦਈਏ। ਚੱਲ ਹੋ ਗਿਆ। ਉਹ ਸਕੂਟਰੀ ਜੀ ਨੂੰ ਗਾਂਹ ਕੀਤਾ, ਰੇਤ ਦੇ ਉੱਤੇ ਡਿੱਗ ਜ ਲੱਗੀ ਸੀ। ਜਾਣਦੇ ਹੁਣ ਅਮਰੂਦਾਂ ਵਾਲੇ ਕੋਲ ਸਿੱਧੇ ਹੀ ਅਮਰੂਦ ਖਾਂਦੇ ਆ। ਅਮਰੂਦ ਬੜੇ ਸਵਾਦ ਬਣਾਉਂਦਾ ਭਾ, ਦਿਖਾਉਂਦੇ ਤੁਹਾਨੂੰ। ਆਹ ਲੱਗੀ ਰੇਹੜੀ ਅਮਰੂਦਾਂ ਦੀ, ਬਹੁਤ ਕਾਇਮ ਚੀਜ਼ ਬਣਾਉਂਦਾ ਤੇ ਪਰਲੇ ਪਾਸੇ।
ਬਣਾਣੇ ਜੇ?
ਹਾਂਜੀ ਹਾਂ ਹਾਂ, ਬਣਾ ਕੇ, ਬਣਾ ਕੇ ਲਿਫਾਫੇ 'ਚ ਪਾ ਦਿਓ।
ਬਣਾਣੇ ਆ।
ਬਹੁਤ ਕਾਇਮ ਚਟਨੀ ਇਹਦੀ।
ਇਹ ਨਹੀਂ ਮੁੱਕਦੇ ਹੁਣ। ਕਿਲੋ ਹੀ।
ਕਿਲੋ?
ਉਹ
ਹੂੰ।
ਅੱਧਾ ਕਿਲੋ। ਬਹੁਤ ਕਾਇਮ ਜੀ ਆ। ਆਹ ਜਿਹੜੇ ਅਮਰੂਦ ਹੁਣ ਖਾ ਲਏ ਆ ਨਾ, ਇਹੋ ਜਿਹੇ ਅਮਰੂਦ ਖਾਦੇ ਕਦੀ ਖਾਦੇ ਨਹੀਂ।
ਤੂੰ ਤਾਂ ਨਾ ਪਹਿਲਾਂ ਜ਼ਿਆਦਾ ਵਧੀਆ ਹੁੰਦੇ ਸੀ।
ਜਿਆਦੇ ਪਹਿਲਾਂ ਵੀ ਵਧੀਆ ਹੁੰਦੇ ਸੀ ਤੇ ਜਿਆਦੇ ਵਧੀਆ ਹੁਣ ਵੀ ਆ। ਚਟਨੀ ਬੜੀ, ਚਟਨੀ ਵਧੀਆ, ਚਟਨੀ ਦਾ ਸਾਰਾ ਕਮਾਲ ਆ। ਚਟਨੀ ਵਧੀਆ ਹੋ ਜੇ ਨਾ, ਅਮਰੂਦ ਘੈਂਟ ਹੀ ਘੈਂਟ, ਕਿਉਂਕਿ ਅਮਰੂਦ ਤੇ ਅਮਰੂਦ ਹੀ ਆ ਫਿਰ, ਉਹ ਤੇ ਸਵਾਦ ਹੀ ਸਵਾਦ ਆ। ਪਿੰਡ ਚਟਨੀ ਤੇ ਆ। ਚਟਨੀ ਕਿੱਦਾਂ ਦੀ ਬਣਾਉਂਦਾ ਕੋਈ। ਹੁਣ ਕਿੱਧਰ ਨੂੰ ਲੈ ਚੱਲੇ ਆ ਫਿਰ?
ਮੈਨੂੰ ਨਹੀਂ ਪਤਾ।
ਆਣ ਦੇ ਫਿਰ ਸਿੱਧਾ ਹੀ ਉੱਥੋਂ ਘੁਮਾ ਦੀ। ਨਿੱਕਾ ਨਿੱਕਾ ਮੀਂਹ, ਨਿੱਕਾ ਨਿੱਕਾ ਮੀਂਹ ਬਰਕਰਾਰ, ਇਹ ਨਹੀਂ ਹਟਦਾ। ਦੋ ਦਿਨ, ਦੋ ਦਿਨ ਵਾਰ ਨਹੀਂ ਗਿਆ ਮੀਂਹ ਦੀ। ਔਰੰਜ ਔਰੰਜ ਅਲਰਟ ਆ। ਵਾਧੂ ਜਗ੍ਹਾ ਵਾ। ਇਹ ਆ ਗਿਆ ਇੱਧਰ ਲਾਜਾ, ਲਾਜੇ ਦਾ ਵਜਾਉਂਦੇ ਹੁਣ ਵਾਜਾ।
ਖਵਾਜਾ, ਧਿਆਨ ਨਾਲ ਮਾਰੀ।
ਲੋ ਜੀ, ਪਹੁੰਚ ਗਏ ਲਾਜੇ ਕੋਲ, ਕਿਉਂਕਿ ਅਮਰੂਦ ਖਾਦੇ ਸੀ ਨਾ, ਫਿਰ ਭੁੱਖ ਲੱਗ ਗਈ ਹੁਣ। ਆ ਜਾ ਤੂੰ ਵੀ, ਤੂੰ ਆ ਪਹੁੰਚ ਗਿਆ ਇੱਧਰ। ਇਹ ਤੇ ਕਾਲਜ ਟਾਈਮ ਅਸੀਂ ਆਉਂਦੇ ਰਹੇ ਆ, ਉਦੋਂ ਬੜਾ ਰਸ਼ ਹੁੰਦਾ ਸੀ ਇੱਥੇ। ਉਹਨਾਂ ਨੇ ਹੀ ਵੰਡ ਕੇ ਲਿਆਂਦੇ ਹੀ।
ਇਦਾਂ ਲਿਆਉਂਦੇ ਹੁੰਦੇ ਆ।
ਉਦੋਂ ਦੋ ਸਮੋਸੇ ਦੋ ਕਚੋਰੀਆਂ ਆਉਂਦੀਆਂ ਸੀ, ਇੱਦਾਂ ਇੱਕ ਇੱਕ ਆਈ ਵੇਖ ਲਾ। ਮਿੱਠੀ ਚਟਨੀ ਲਿਆਂਦੀ ਨੀ। ਇੱਧਰ ਪਲਾਈ ਦਾ ਮੈਨਿਊ ਬਣਾਇਆ ਆਵੇ। ਭੁੱਲਰ ਅੜ ਗਿਆ ਲੱਗਦਾ, ਅੜ ਗਿਆ,
ਫਸ ਗਿਆ ਕੰਮ।
ਫਸ ਗਿਆ। ਓਏ ਲੱਸੀ ਲੱਸੀ, ਭੁੱਲਰ ਫਸ ਗਿਆ। ਭੁੱਲਰ ਨੂੰ ਮਸਾਂ ਕੱਢ ਕੇ ਲਿਆਂਦਾ ਲੱਸੀ ਦੇ ਵਿੱਚੋਂ।
ਅਮਰੂਦ ਖਾ ਕੇ ਨਜ਼ਾਰਾ ਆਇਆ ਸੀ।
ਅਮਰੂਦ ਵਧੀਆ ਸੀ ਕੰਮ।
ਮਗਰੋਂ ਕੰਮ ਇਹਦਾ ਸਜ਼ਾ ਹੋ ਗਈ ਹੁੰਦੀ, ਸਵਾਦ ਹੀ ਹੈ ਨਾ, ਟੇਸਟ ਇਹਨਾਂ ਦੇ ਬੜਾ।
ਹਾਂ ਹਾਂ, ਨਹੀਂ ਠੀਕ ਹੀ ਹੈ, ਆਪਣਾ ਓਕੇ ਆ। ਤੇਰਾ ਜ਼ਿਆਦਾ ਕੰਮ ਟਾਈਟ ਹੋ ਗਿਆ।
ਮੇਰੇ
Fasten driver seat belt.
ਮੇਰੇ ਕਟਰ ਥੋੜੇ ਛੋਟੇ ਆ।
ਕਟਰ ਛੋਟੇ ਵਧੀਆ ਹੁੰਦੇ ਆ, ਖੁੱਲੇ ਆ, ਤੇਰੇ ਕਟਰ ਵੱਡੇ ਆ, ਸਿੱਧਾ ਕੱਚਾ ਮਾਲ ਸੁੱਟ ਦਿੰਦੇ ਲੱਗਦਾ। ਹੁਣ ਤੇ ਰਸ਼ ਘਟ ਗਿਆ ਲਾਜੇ ਤੇ, ਜਦੋਂ ਅਸੀਂ ਕਾਲਜ ਪੜ੍ਹਦੇ ਹੁੰਦੇ ਸੀ ਉਦੋਂ ਬਹੁਤ ਰਸ਼ ਸੀ।
ਬੜਾ ਰਸ਼ ਹੁੰਦਾ ਅੱਜ ਮਾਮਾ, ਐਤਵਾਰ ਹੀ ਛੁੱਟੀ ਹੈ, ਸਾਰੇ ਪਾਸੇ ਬੜਾ ਰਸ਼ ਹੁੰਦਾ ਹੀ ਉੱਥੇ।
ਉਹ ਹੁੰਦਾ ਤਾਂ ਹੈਗਾ, ਪਰ ਜਦੋਂ ਕਾਲਜ ਪੜ੍ਹਦੇ ਸੀ ਉਦੋਂ ਤਾਂ ਐਂ ਜਿੱਦਾਂ ਲੰਗਰ ਲਾਇਆ ਹੁੰਦਾ ਇਹਨਾਂ ਨੇ, ਇਦਾਂ ਹੁੰਦਾ ਸੀ।
ਇਦਾਂ ਹੀ ਹੁੰਦਾ ਹੋਣਾ ਇਹ।
ਤੇ ਇਹ ਪੈਸੇ ਲੈਣ ਦਾ ਇਹਨਾਂ ਕੋਲ ਵੇਲ ਨਹੀਂ ਹੁੰਦਾ ਵੀ ਪੈਸੇ ਵੀ ਫੜਨੇ ਆ ਕਿਸੇ ਕੋਲ, ਚੀਜ਼ਾਂ ਵਰਤਾਉਣ ਤੇ ਬਸ ਇਹਨਾਂ ਦਾ ਕੰਮ ਸੀ। ਤੇ ਕੰਮ ਇਹਨਾਂ ਦਾ ਹੁਣ ਵੀ ਇਦਾਂ ਹੀ ਆ।
ਚੱਲ ਠੀਕ ਹੈ।
ਚੱਲਿਆ ਚੱਲ, ਮੀਂਹ ਵੀ ਕਿੱਦਾਂ ਤੇਜ਼ ਹੋ ਗਿਆ ਜੀ।
ਹਾਂ, ਜਾਣਾ ਪੈਣਾ। Good night.
ਓਕੇ, ਲੋ ਵੀ ਆ ਗਏ ਘਰ ਤੇ ਟੇਕ ਲਿਆ ਮੱਥਾ, ਤੇ ਬਹੁਤ ਮੀਂਹ ਦੇ ਵਿੱਚ ਹੀ ਟੇਕਣਾ ਪਿਆ ਸਾਰਾ। ਚੰਗਾ ਮੀਂਹ ਉੱਤੇ ਵਰਾਇਆ ਅੱਜ, ਮੀਂਹ ਬੱਦਲ ਪੂਰੇ ਕਾਇਮ ਆ। ਤੁਹਾਡੇ ਲਈ ਆ ਕੀ ਲਿਆਂਦਾ ਮੈਂ? ਕਜਾਪਾ ਵੇ ਲੈ ਕੋਈ ਹਿੱਲ ਜੁਲ ਨਹੀਂ, ਮੈਂ ਤੁਹਾਡੇ ਵਾਸਤੇ ਆ ਚੀਜ਼ੀ ਲੈ ਕੇ ਆਇਆ। ਵੇਖ ਤਾਂ ਸਹੀ ਕੀ ਆ, ਖੋਲ ਕੇ ਵੇਖ। ਜੱਪ ਕੀ ਹੋਇਆ ਤੈਨੂੰ? ਤੂੰ ਬੜੀ ਰੁੱਸ ਕੇ ਬੈਠੀ ਹੈ, ਕੀ ਗੱਲ ਆ? ਪਸੰਦ ਨਹੀਂ ਆਈ?
ਪਸੰਦ ਆ।
ਹੈਂ?
ਪਸੰਦ ਆ।
ਉਹਨੂੰ ਨਾ ਦਈ ਫਿਰ, ਤੂੰ ਖਾ ਲਾ ਕੱਲੀ।
ਮੈਨੂੰ ਪਸੰਦ ਆ ਚੀਜ਼ੀਆਂ।
ਹੈਂ?
ਮੈਨੂੰ ਪਸੰਦ ਆ ਚੀਜ਼ੀਆਂ।
ਤੈਨੂੰ ਪਸੰਦ ਆ? ਨਹੀਂ, ਇਹ ਤੈਨੂੰ ਨਹੀਂ ਮਿਲਣੀ।
ਵਧੀਆ।
ਇਹ ਕਿੱਥੋਂ ਲਿਆਂਦਾ?
ਪਸੰਦ ਆ। ਆ ਲਓ।
ਵੰਡ ਕੇ ਏਦਾਂ ਨੀ ਨਾ, ਫਿਰ ਵੰਡ ਕੇ ਦਓ।
ਇਹ ਤੇਰੀ ਹੋਈ ਆ, ਮੇਰੀ ਹੋਈ
ਆਈ ਇਮਲੀ ਵਾਕਿਆ ਇਮਲੀ ਲੱਡੂ, ਇਮਲੀ ਲੱਡੂ ਹੀ ਏ।
ਆ, ਮੇਰੀ ਮੇਰੀ।
ਨਾਪੇ ਵੰਡ ਲਈ ਵੇਖ। ਹਾਂ ਹਾਂ, ਵੈਰੀ ਗੁੱਡ।
ਮੇਰੀ।
ਆ ਤਾਂ ਨਾ ਮੰਡੀ
ਇਹ ਰੱਖ ਲਓ, ਇਹਦੇ ਵਿੱਚ ਰੈਪ ਪਾ ਦੇ।
ਖੁਸ਼। ਫਾਰਮ 'ਚ ਆ ਗਿਆ ਤੇ ਪੱਠੇ ਪੁੱਠੇ ਪਾ ਲਏ ਆ। ਮਗਰ ਤੁਸੀਂ ਮੀਂਹ ਦੇ ਨਾਲ ਵੇਖੋ ਕੀ ਬਣਿਆ, ਚਿੱਕੜੋ ਚਿੱਕੜ ਕੰਮ। ਤੇ ਮੀਂਹ ਫਿਲਹਾਲ ਤੇ ਹਟਿਆ ਹੁਣ, ਵਿੱਚੋਂ ਆ ਜਾਂਦਾ ਵਿੱਚੋਂ ਹਟ ਜਾਂਦਾ। ਤੇ ਬਾਕੀ ਮੈਨੂੰ ਹਾਸਾ ਆਉਣ ਡਿਆ ਨਿਆਣਿਆਂ ਤੇ। ਚੀਜ਼ੀ ਲਿਆਣ ਕੇ ਦਿੱਤੀ ਭਾਈ ਸਾਹਿਬ, ਕੋਈ ਰਿਐਕਸ਼ਨ ਨਹੀਂ। ਅੱਗੋਂ ਪਿੱਛੋਂ ਚੀਜ਼ੀ ਮੰਗਦੀਆਂ ਰਹਿੰਦੀਆਂ ਚੀਜ਼ੀ, ਹੁਣ ਮੈਂ ਸਾਹਮਣੇ ਉਹ ਦਿੱਤੀ ਚੀਜ਼ੀ, ਬਸ ਚੁੱਪਚਾਪ, ਕੋਈ ਰਿਐਕਸ਼ਨ ਨਹੀਂ ਵੀ ਹਾਂ ਵੀ ਚੀਜ਼ੀ ਲਿਆਂਦੀ ਆ ਜਾਂ ਕਿੱਦਾਂ। ਬਸ ਨਿਆਣਿਆਂ ਦਾ ਵੀ ਨਿਆਣੇ ਜਾਣਨ। ਤੇ ਬਾਕੀ ਨਿਆਣਿਆਂ ਨੂੰ ਸਕੂਲਾਂ ਵਾਲਿਆਂ ਨੇ ਫਿਰ 3 ਤਰੀਕ ਤੱਕ ਛੁੱਟੀਆਂ ਕਰਤੀਆਂ, ਹੁਣ ਅਗਾਂਹ ਕਰਤੀਆਂ। ਤੇ ਚਲੋ ਵਧੀਆ ਗੱਲ ਆ, ਸਿਚੁਏਸ਼ਨ ਦੇ ਹਿਸਾਬ ਨਾਲ ਕਰਨੀਆਂ ਵੀ ਚਾਹੀਦੀਆਂ। ਤੇ ਫਿਰ ਅੱਜ ਦੀ ਵੀਡੀਓ ਦਾ ਕਰਦੇ ਐਂਡ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।